ਨਮਸਕਾਰ, ਤੁਸੀਂ ਦੇਖ ਰਹੇ ਹੋ ਪਬਲਿਕ ਦਿਲਾਸਾ ਤੇ ਮੈਂ ਹਾਂ ਮੁਕੇਸ਼ ਬਾਵਾ। ਜਿੱਥੇ ਹਿਮਾਚਲੀ ਖੇਤਰ ਦੇ ਵਿੱਚ ਭਾਰੀ ਵਰਖਾ ਜਿਹੜੀ ਉਹ ਹੋ ਰਹੀ ਹੈ, ਉੱਥੇ ਹੀ ਅਗਰ ਉੱਤਰੀ ਭਾਰਤ ਦੀ ਗੱਲ ਕਰੀਏ, ਮੈਂ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਜਿਹੜੀ ਹੈ ਬਾਹਰ ਬਾਹਰ ਜਿਹੜੀ ਹੈ ਉਹ ਆਈ ਹੋਈ ਹੈ। ਹੜ੍ਹਾਂ ਦੇ ਜੋ ਹਾਲਾਤ ਨੇ ਕਾਫੀ ਸੰਵੇਦਨਸ਼ੀਲ ਨੇ। ਤੁਹਾਨੂੰ ਅਜਨਾਲੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਰਮਦਾਸ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਪਰ ਅੰਮ੍ਰਿਤਸਰ ਰਾਮਤੀਰਥ ਰੋਡ ਤੋਂ ਕੁਝ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਜਾਂ ਧਾਰਮਿਕ ਸੰਸਥਾਵਾਂ ਜਿਹੜੀਆਂ ਨੇ, ਉਹਨਾਂ ਵੱਲੋਂ ਕੁਝ ਰਾਹਤ ਸਮੱਗਰੀ ਜਿਹੜੀ ਆ ਹੜ੍ਹ ਪੀੜਤਾਂ ਲਈ ਲਿਜਾਈ ਜਾ ਰਹੀ ਹੈ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ। ਜੀ ਜੀ, ਕੀ ਨਾਮ ਹੈ?
ਮੇਰਾ ਨਾਮ ਸ਼ਸ਼ੀ ਗਿੱਲ ਹੈ ਜੀ ਔਰ ਮੈਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਪੰਜਾਬ ਪ੍ਰਧਾਨ ਹਾਂ। ਅੱਜ ਦਾ ਜਿਹੜਾ ਇਹ ਅਸੀਂ ਰਾਸ਼ਨ ਦੀ ਸਮੱਗਰੀ ਹੈ ਜਿਹੜੀ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ ਪਿੰਡਾਂ ਪਿੰਡਾਂ ਦੇ ਵਿੱਚ, ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਔਰ ਵਾਲਮੀਕੀ ਸਮਾਜ ਦਾ ਇਹ ਉਪਰਾਲਾ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਜਿਹੜਾ ਪੰਜਾਬ ਤੇ ਵਿਪਤਾ ਆਈ ਹੈ ਹੜ੍ਹਾਂ ਦੀ, ਉਹ 'ਚ ਆਪਾਂ ਸਹਿਯੋਗ ਕਰੀਏ। ਜਿਹੜੀ ਜਿਹੜੀ ਜ਼ਰੂਰਤ ਹੈ ਲੋਕਾਂ ਦੀ ਇਸ ਵੇਲੇ, ਖਾਣ ਦੀ ਵਿਵਸਥਾ, ਕੱਪੜਿਆਂ ਦੀ ਵਿਵਸਥਾ, ਤਰਪਾਲਾਂ ਦੀ ਵਿਵਸਥਾ, ਬ੍ਰਸ਼, ਪੇਸਟ ਜਾਂ ਬੱਚਿਆਂ ਦੇ ਖਾਣ ਦਾ ਸਮਾਨ ਜਿਹੜਾ ਹੈ, ਉਹ ਓਡੋਮਾਸ, ਦਵਾਈਆਂ, ਇਹ ਸਾਰਾ ਅਸੀਂ ਲੈ ਕੇ ਨਾਲ ਜਾ ਰਹੇ ਹਾਂ। ਔਰ 2 ਦਿਨ ਦੇ ਬਾਅਦ ਜਲਦੀ ਹੀ ਡੰਗਰਾਂ ਦਾ ਚਾਰਾ ਜਿਹੜਾ ਟਰਾਲੀਆਂ ਦੇ ਨਾਲ, ਦੋ ਤਿੰਨ ਟਰਾਲੀਆਂ ਅਸੀਂ ਉਹ ਵੀ ਲੈ ਕੇ ਜਾਵਾਂਗੇ। ਔਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਜਿੰਨੇ ਲੋਕ ਨੇ, ਘਰੋਂ ਨਿਕਲ ਕੇ ਜਿੰਨੀ ਕਿਸੇ ਦੀ ਸ਼ਮਤਾ ਹੈ, ਉਹ ਪੂਰੇ ਪੰਜਾਬ ਦੇ ਨਾਲ ਖੜਨ, ਉਹਨਾਂ ਦੀ ਮਦਦ ਕਰਨ। ਔਰ ਪਾਵਨ ਵਾਲਮੀਕੀ ਤੀਰਥ ਤੇ ਇੱਕ ਅਲੱਗ ਤੋਂ ਵਿਵਸਥਾ ਜਿਹੜੀ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ, ਸਾਡੇ ਡੀਸੀ ਮੈਡਮ ਜਿਹੜੇ ਕਿ ਬੜੇ ਦਿਲ ਦੇ ਨਾਲ ਲੋਕਾਂ ਦੀ ਸਹਾਇਤਾ ਕਰ ਰਹੇ ਨੇ, ਉਹਨਾਂ ਨੂੰ ਸਲੂਟ ਹੈ। ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਉਹਨਾਂ ਨੇ ਪਾਵਨ ਵਾਲਮੀਕੀ ਤੀਰਥ ਤੇ ਵੀ ਵਿਵਸਥਾ ਕਰਵਾਈ ਹੈ ਰਹਿਣ ਦੀ। ਸਾਡੇ ਅਪੀਲ ਦੇ ਨਾਲ, ਅਸੀਂ ਇੱਕ ਅਪੀਲ ਕੀਤੀ ਸੀਗੀ, ਇੱਥੇ ਲੋਕੀ ਰਹਿਣ ਆ ਕੇ, ਜਿਨ੍ਹਾਂ ਕੋਲ ਇਸ ਵੇਲੇ ਘਰ ਨਹੀਂ ਆ, ਜਿਹੜੇ ਖਾਣੇ ਤੋਂ ਵੀ ਆਤਰ ਨੇ ਲੋਕ, ਉਹਨਾਂ ਨੂੰ ਇੱਥੇ ਵਿਵਸਥਾ ਕੀਤੀ ਜਾਵੇ। ਉਹਨਾਂ ਨੇ ਵਿਵਸਥਾ ਕੀਤੀ ਹੈ। ਜਿਹੜੇ ਲੋਕ ਰਹਿਣਾ ਚਾਹੁੰਦੇ ਨੇ, ਉਹ ਇੱਥੇ ਆ ਕੇ ਜ਼ਰੂਰ ਰਹਿਣ। ਉਹਨਾਂ ਦੇ ਖਾਣ ਪੀਣ ਦੀ ਵਿਵਸਥਾ ਪੂਰਾ ਸਮਾਜ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੇ ਮਾਧਿਅਮ ਤੋਂ ਅਸੀਂ ਅੱਜ ਜਿਹੜਾ ਦੋ ਟਰਾਲੀਆਂ ਲੈ ਕੇ ਜਾ ਰਹੇ ਹਾਂ ਪਿੰਡਾਂ ਪਿੰਡਾਂ ਦੇ ਵਿੱਚ, ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਬਾਕੀ ਲੋਕ ਵੀ ਇਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਦਾ ਸਹਿਯੋਗ ਕਰਨ ਔਰ ਇਸ ਵਿਪਤਾ ਨਾਲ ਲੜਨ।
ਬਿਲਕੁਲ, ਇਸ ਸਮੇਂ ਪੰਜਾਬ ਜਿਹੜਾ ਹੈ ਪੰਜਾਬ ਦੇ ਨਾਲ ਖੜਾ। ਪੰਜਾਬ ਦੇ ਲੋਕ ਇੱਕ ਦੂਸਰੇ ਦੀ ਬਾਂਹ ਫੜ ਕੇ ਇਸ ਮੁਸ਼ਕਿਲ ਸਮੇਂ ਦੇ ਵਿੱਚ ਇੱਕ ਦੂਸਰੇ ਦੇ ਨਾਲ ਖੜੇ ਨੇ। ਜਿੱਥੇ ਗੱਲ ਕੀਤੀ ਜਾਵੇ ਦੂਸਰੇ ਰਾਜ ਦੀ, ਹਮੇਸ਼ਾ ਹੀ ਕਿਸੇ ਵੀ ਰਾਜ ਦੇ ਵਿੱਚ ਅਗਰ ਕੋਈ ਵਿਪਤਾ ਆਉਂਦੀ ਹੈ ਤਾਂ ਪੰਜਾਬ ਦੇ ਲੋਕ ਜਿਹੜੇ ਨੇ, ਪੰਜਾਬ ਜਿਹੜਾ ਹੈ ਮੁੜ ਅੱਗੇ ਵੱਧ ਕੇ ਕੰਮ ਕਰਦਾ ਹੈ। ਪਰ ਇਸ ਸਮੇਂ ਪੰਜਾਬ ਨੂੰ ਜ਼ਰੂਰਤ ਹੈ ਕਿ ਬਿਲਕੁਲ ਜਿੱਥੇ ਪੰਜਾਬ ਹਮੇਸ਼ਾ ਹੀ ਸਭ ਤੋਂ ਅੱਗੇ ਦਿਖਾਈ ਦਿੰਦਾ ਵਾ ਕਿਸੇ ਵੀ ਵਿਪਤਾ ਆਈ ਹੋਵੇ ਤਾਂ, ਪਰ ਪੰਜਾਬ ਦੇ ਨਾਲ ਇਸ ਸਮੇਂ ਕੋਈ ਵੀ ਰਾਜ ਜਿਹੜਾ ਉਹ ਅੱਗੇ ਨਹੀਂ ਆ ਰਿਹਾ।
ਦੇਖੋ, ਇਹ ਗੱਲ ਨਹੀਂ ਆ। ਕੱਲ ਤੋਂ ਮੈਂ ਬੜੇ ਇੱਕ ਬਿਆਨ ਵੀਡੀਓ ਵੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ ਕਿ ਹਰਿਆਣੇ ਨੇ ਵੀ ਜਿਹੜਾ ਇਹ ਰੁੱਖ ਜਿਹੜਾ ਪੰਜਾਬ ਵੱਲ ਨੂੰ ਕੀਤਾ, ਲੇਕਿਨ ਪੰਜਾਬ ਦੇ ਲੋਕ ਹਮੇਸ਼ਾ ਹੀ ਹਰ ਕੰਟਰੀ ਦੇ ਵਿੱਚ, ਹਰ ਸਟੇਟਾਂ ਦੇ ਵਿੱਚ ਜਾ ਕੇ ਮਦਦ ਕਰਦੇ ਨੇ। ਲੇਕਿਨ ਜਦੋਂ 1988 ਦੇ ਵਿੱਚ ਵੀ ਜਦੋਂ ਇਹ ਹਾਲਾਤ ਹੋਏ ਸੀ, ਉਦੋਂ ਵੀ ਪੂਰਾ ਪੰਜਾਬ ਖਲੋਤਾ ਸੀ। ਪੰਜਾਬ ਨੇ ਹਰ ਇੱਕ ਦੀ ਬਾਂਹ ਫੜੀ। ਅੱਜ ਵੀ ਜਿਹੜਾ ਪੰਜਾਬ ਦਾ ਯੂਥ ਆ ਔਰ ਜਿਹੜੇ ਅੱਜ ਪਾਵਨ ਵਾਲਮੀਕੀ ਐਕਸ਼ਨ ਕਮੇਟੀ ਔਰ ਪੂਰਾ ਵਾਲਮੀਕੀ ਸਮਾਜ ਜਿਹੜਾ ਸੜਕਾਂ ਦੇ ਉੱਤੇ ਔਰ ਜਿਹੜੇ ਹਰ ਹਰ ਪਿੰਡ ਦੇ ਵਿੱਚ ਜਾ ਕੇ ਜਿਹੜੇ ਜਿੰਨੇ ਵੀ ਸਾਡੇ ਲੋਕ ਉੱਥੇ ਜਿਹੜੇ ਹੜ੍ਹ ਦੇ ਵਿੱਚ ਜਿਹੜੇ ਇਸ ਟਾਈਮ ਜੂਝ ਰਹੇ ਨੇ, ਉਹਨਾਂ ਦੀ ਪੂਰੀ ਪੂਰੀ ਮਦਦ ਦੇ ਉੱਤੇ ਡਟੇ ਪਏ ਨੇ। ਹੁਣ ਵੀ ਅਸੀਂ ਵੀ ਪਾਵਨ ਵਾਲਮੀਕੀ ਐਕਸ਼ਨ ਕਮੇਟੀ ਵੱਲੋਂ ਔਰ ਵਾਲਮੀਕੀ ਸਮਾਜ ਵੱਲੋਂ ਅੱਜ ਜਿਹੜਾ ਅਸੀਂ ਇਹ ਇੱਥੋਂ ਆਪਣਾ ਜੋ ਵੀ ਸਮੱਗਰੀ ਲੈ ਕੇ ਚੱਲੇ ਆ ਔਰ ਸਾਡੀ ਇਹੀ ਮੰਗ ਆ ਸਾਰੇ ਪੰਜਾਬੀਆਂ ਨੂੰ ਕਿ ਅਸੀਂ ਆਪਣੇ ਆਪਣੇ ਨਿੱਜੀ ਕੰਮਾਂ ਤੋਂ ਉੱਠ ਕੇ, ਜੇ ਤੁਸੀਂ ਜਾ ਨਹੀਂ ਸਕਦੇ, ਜਿਹੜੀਆਂ ਵੀ ਸੰਸਥਾ ਜਿਹੜੀਆਂ ਬਣਾਈਆਂ ਪਈਆਂ, ਤੁਸੀਂ ਉਹਨਾਂ ਨਾਲ ਸੰਪਰਕ ਕਰਕੇ ਜੋ ਵੀ ਤੁਹਾਡੇ ਕੋਲ ਸਰਦਾ, ਜੋ ਵੀ ਇਹਦੇ ਵਿੱਚ ਹਿੱਸਾ ਪਾਇਆ ਜਾਂਦਾ, ਤੁਸੀਂ ਪਹੁੰਚਾਓ, ਕਿਉਂਕਿ ਇਹ ਅੱਜ ਸਾਡੇ ਪੰਜਾਬ ਦੇ ਉੱਤੇ ਇਹ ਜਿਹੜੀ ਪਾਣੀ ਦੀ ਜਿਹੜੀ ਆਫਤ ਆਈ ਪਈ ਆ। ਪਰ ਲੇਕਿਨ ਮੈਨੂੰ ਪੂਰੀ ਉਮੀਦ ਵੀ ਆ ਕਿ ਪਰਮਾਤਮਾ ਠੀਕ ਆ, ਇਹ ਬੜੇ ਬੜੇ ਦੁੱਖ ਪੰਜਾਬ ਨੇ ਝੱਲੇ ਨੇ, ਇਹ ਵੀ ਦੁੱਖ ਦੇ ਵਿੱਚੋਂ ਸਾਡੇ ਪੰਜਾਬੀਆਂ ਨੇ ਹੀ ਆਪਣੇ ਲੋਕਾਂ ਨੂੰ ਕੱਢਣਾ ਵਾ। ਲੇਕਿਨ ਹੁਣ ਵੀ ਚਲੋ ਸਾਨੂੰ ਉਮੀਦ ਆ ਕਿ ਜਿਹੜੀਆਂ ਸਾਡੀਆਂ ਜਿਹੜੀਆਂ ਲਾਗੇ ਜਿਹੜੀਆਂ ਸਟੇਟਾਂ ਲੱਗਦੀਆਂ, ਹਰਿਆਣੇ ਦੇ ਲੋਕ ਵੀ, ਯੂਥ ਜਿਹੜੇ ਮੈਂ ਕੱਲ ਵੇਖ ਰਿਹਾ ਸੀ, ਉਹ ਵੀ ਇੱਥੇ ਪਹੁੰਚ ਰਹੇ ਨੇ। ਤੇ ਮੈਂ ਬਾਕੀਆਂ ਨੂੰ ਵੀ ਇਹ ਬੇਨਤੀ ਕਰੂੰਗਾ, ਜਿੰਨੀਆਂ ਵੀ ਵਾਲਮੀਕੀ ਸੰਸਥਾ ਵਾ, ਉਹ ਵੀ ਆਪਣੀ ਆਪਣੀਆਂ ਸੰਸਥਾ ਲੈ ਕੇ, ਜਿੰਨਾ ਵਾਲਮੀਕੀ ਸਮਾਜ ਆ, ਉਹ ਜਿੱਥੇ ਜਿੱਥੇ, ਚਾਹੇ ਪਠਾਨਕੋਟ ਆ, ਚਾਹੇ ਗੁਰਦਾਸਪੁਰ ਆ, ਚਾਹੇ ਅਜਨਾਲਾ, ਚਾਹੇ ਮਤਲਬ ਰਮਦਾਸ ਆ, ਸਾਡਾ ਫਰਜ਼ ਆ ਕਿ ਅਸੀਂ ਸਾਰੇ ਜਣੇ ਇੱਕ ਦੂਜੇ ਦੇ ਇਹ ਉੱਠ ਕੇ, ਕਿਸੇ ਵੀ ਜਾਤ ਪਾਤ ਤੋਂ ਮਤਲਬ ਉੱਠ ਕੇ ਇਹ ਅਸੀਂ ਆਪਣੇ ਪੰਜਾਬ ਦੀ ਮਦਦ ਕਰਨੀ ਆ। ਇਹ ਪੰਜਾਬ ਪੰਜਾਬੀਆਂ ਦਾ, ਅਸੀਂ ਆਪਣੇ ਪੰਜਾਬ ਨੂੰ ਬਚਾਉਣਾ ਵਾ। ਅਸੀਂ ਰਲ ਮਿਲ ਕੇ ਤਗੜੇ ਹੋ ਕੇ ਅਸੀਂ ਆਪਣੇ ਪੰਜਾਬ ਦੀ ਜਿਹੜੀ ਆਫਤ ਨੂੰ ਲੋਕਾਂ ਨੂੰ ਬਚਾਉਣਾ।
ਇਸ ਸਮੇਂ ਜੋ ਟਾਈਮ ਚੱਲ ਰਿਹਾ ਵਾ, ਪਾਣੀ ਦਾ ਸਤਰ ਜਿਹੜਾ ਉੱਚਾ ਵਾ, ਜਦ ਪਾਣੀ ਘਟੇਗਾ ਤੇ ਉਸ ਦੇ ਨਾਲ ਨਾਲ ਕਈ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਸਕਦਾ ਹੈ। ਔਰ ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਹੈ ਪ੍ਰਸ਼ਾਸਨ ਨੂੰ ਜਾਂ ਸਮਾਜ ਸੇਵੀ ਸੰਸਥਾਵਾਂ ਨੂੰ ਕਰਨ ਦੀ ਜ਼ਰੂਰਤ ਹੈ?
ਦੇਖੋ ਜੀ, ਇਹ ਹੁਣ 10 ਦਿਨ ਦੀ ਗੱਲ ਹੈ ਜਾਂ 15 ਦਿਨ ਦੇ ਵਿੱਚ ਵਿੱਚ ਸਾਰਾ ਮਾਹੌਲ ਠੀਕ ਹੋ ਜਾਣਾ ਹੈ। ਲੇਕਿਨ ਉਸ ਤੋਂ ਬਾਅਦ ਵੀ ਉੱਥੇ ਜਿਹੜੀ ਆ ਕੋਈ ਬਿਮਾਰੀ ਫੈਲ ਸਕਦੀ ਹੈ, ਕੁਝ ਹੋਰ ਵੀ ਹੋ ਸਕਦਾ ਹੈ ਔਰ ਉੱਥੋਂ ਦੇ ਲੋਕਾਂ ਨੂੰ ਰਹਿਣ ਦੀ ਵਿਵਸਥਾ ਦੀ ਜ਼ਰੂਰਤ ਹੈ, ਕਿਉਂਕਿ ਜਿਨ੍ਹਾਂ ਦੇ ਘਰ ਚਲੇ ਗਏ ਆ, ਸਮਾਨ ਰੁੜ ਗਿਆ, ਪਸ਼ੂ ਡੰਗਰ ਵੱਛਾ ਜੋ ਵੀ ਸਾਰਾ ਬਰਬਾਦ ਹੋ ਚੁੱਕਾ ਹੈ, ਉਹਨਾਂ ਨੂੰ ਮੁੜ ਵਸੇਵੇ ਵਾਸਤੇ ਵੀ ਉੱਥੇ ਹਰ ਇੱਕ ਸੰਭਵ ਜਿਹੜੀ ਹੈ ਸਹਾਇਤਾ ਚਾਹੀਦੀ ਹੈ। ਤੋਂ ਮੈਂ ਤਾਂ ਜਿੰਨੇ ਵੀ ਫਿਲਮ ਇੰਡਸਟਰੀ ਵਾਲੇ ਬਹੁਤ ਯੋਗਦਾਨ ਕਰ ਰਹੇ ਨੇ, ਪੰਜਾਬੀ ਸਿੰਗਰ ਕਰ ਰਹੇ ਨੇ, ਹੋਰ ਵੀ ਧਾਰਮਿਕ ਰਾਜਨੀਤਿਕ ਸੰਗਠਨ ਜਿਹੜੇ ਕਰ ਰਹੇ ਨੇ, ਮੈਂ ਬੇਨਤੀ ਕਰਾਂਗਾ ਵੀ ਆਫਟਰ 15 ਦਿਨ ਉਹਨਾਂ ਨੂੰ ਉੱਥੇ ਜਿਹੜੀ ਚੀਜ਼ ਹੈ ਉਹ ਚਾਹੀਦੀ ਹੈ, ਫਰਨੀਚਰ ਚਾਹੀਦਾ ਹੈ, ਉਹਨਾਂ ਨੂੰ ਰਹਿਣ ਸਹਿਣ ਦੀਆਂ ਸਹੂਲਤਾਂ ਚਾਹੀਦੀਆਂ ਨੇ। ਔਰ ਅਸੀਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਬੀਟਾਡੀਨ, ਮੈਡੀਸਨ, ਬ੍ਰਸ਼, ਟੂਥਪੇਸਟ, ਜੋ ਵੀ ਰੋਜ਼ਮਰਰਾ ਦੀਆਂ ਜਿਹੜੀਆਂ, ਕਿਉਂਕਿ ਹਾਲੇ ਤਾਂ ਲੰਗਰ ਜਿਹੜੇ ਪੱਕੇ ਪਕਾਏ ਜਾ ਰਹੇ ਆ, ਪਰ ਉਹਨਾਂ ਨੂੰ ਬਾਅਦ ਚ ਆਪ ਵੀ ਬਣਾਉਣਾ ਪੈਣਾ, ਕਿਉਂਕਿ ਇਸ ਵੇਲੇ ਉਹਨਾਂ ਦੇ ਕੋਲੋਂ ਬਣਾਉਣ ਦੀ ਸੁਵਿਧਾ ਨਹੀਂ ਹੈ। ਅਸੀਂ ਕੱਚਾ ਰਾਸ਼ਨ ਦਈਏ ਜਾਂ ਜੋ ਮਰਜ਼ੀ ਦਈਏ, ਜਦ ਉਹਨਾਂ ਕੋਲ ਬਣਾਉਣ ਦੀ ਸੁਵਿਧਾ ਨਹੀਂ, ਉਹ ਕੀ ਕਰਨਗੇ? ਆਫਟਰ 15 ਦਿਨ ਬਾਅਦ ਜਦੋਂ ਪ੍ਰਮਾਤਮਾ ਇਸ ਮਾਹੌਲ ਨੂੰ ਥੋੜਾ ਸ਼ਾਂਤ ਕਰਦਾ ਹੈ ਔਰ ਪਾਣੀ ਥੋੜਾ ਡਾਊਨ ਹੁੰਦਾ ਹੈ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਉੱਥੇ ਜਿਹੜੀ ਉਹਨਾਂ ਦੀ ਕੱਪੜਾ, ਬਿਸਤਰ, ਹੋਰ ਮੰਜੇ, ਹੋਰ ਵੀ ਕਿਸੇ ਤਰ੍ਹਾਂ ਦੀ ਜਿਹੜੀ ਹੈ ਸਹੂਲਤ ਹੈ, ਉਹਨਾਂ ਨੂੰ ਪਹੁੰਚਾਓ ਤਾਂ ਜੋ ਉਹਨਾਂ ਦਾ ਸਾਥ ਦਿੱਤਾ ਜਾਏ।
ਕਿ ਬਿਲਕੁਲ ਕਈ ਜਿਹੜੀਆਂ ਨੇ ਰਾਜਨੀਤਿਕ ਜਿਹੜੇ ਲੋਕ ਨੇ, ਉਹਨਾਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਨਾਲ ਟਿੱਪਣੀਆਂ ਵੀ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਕਿਆ ਇਸ ਸਮੇਂ ਜ਼ਰੂਰਤ ਆ ਇੱਕ ਸਾਥ ਹੋਣ ਦੀ? ਕਿਆ ਇਸ ਤਰ੍ਹਾਂ ਦੀ ਟਿੱਪਣੀ ਕਰਨੀ ਚੰਗੀ ਗੱਲ ਹੈ?
ਦੇਖੋ ਜੀ, ਜੋ ਪੰਜਾਬ ਦਾ ਮਾਹੌਲ ਚੱਲ ਰਿਹਾ ਆ, ਮੈਨੂੰ 3 ਤੋਂ 4 ਦਿਨ ਆ, ਚੌਥਾ ਦਿਨ ਆ ਅਜਨਾਲੇ ਇਸ ਸੇਵਾ 'ਚ ਲੱਗੇ ਨੂੰ। ਕਿਸੇ ਵੀ ਸਰਕਾਰ ਨੇ ਕੋਈ ਰੁੱਕ ਸੁੱਕ ਨਹੀਂ ਦਿੱਤੀ। ਭਗਵੰਤ ਮਾਨ ਨੇ ਉਹ ਹੈਲੀਕਾਪਟਰ ਦਿੱਤਾ, ਗੰਦੇ ਪਾਣੀ ਵਿੱਚ ਰਾਸ਼ਨ ਸਿੱਟ ਰਿਹਾ ਆ। ਕੀ ਲੋਕ ਉਹ ਗੰਦੇ ਪਾਣੀ ਵਿੱਚ ਚੁੱਕ ਕੇ ਰਾਸ਼ਨ ਖਾਣਗੇ? ਇਹ ਤੇ ਜਿਹੜੀਆਂ ਸਮਾਜ ਸੇਵੀ ਸੰਸਥਾ ਆ, ਜਿਸ ਤਰ੍ਹਾਂ ਅੱਜ ਵਾਲਮੀਕ ਐਕਸ਼ਨ ਕਮੇਟੀ ਆ, ਆਪਣੇ ਹੋਰ ਐਨਜੀਓ ਆ, ਕੁਝ ਆਰਐਸ ਵਾਲੇ ਸੰਗਠਨ ਲੱਗੇ ਪਏ ਆ, ਹੋਰ ਵੀ ਬੜੇ ਲੋਕ ਲੱਗੇ ਪਏ ਆ, ਉਹ ਸੇਵਾ ਕਰ ਰਹੇ ਆ। ਸਰਕਾਰ ਵੱਲੋਂ ਸਿਰਫ ਇੱਕ ਲੋਲੀਪੌਪ ਦਿੱਤਾ ਗਿਆ ਆ ਵੀ ਮੈਂ ਆਪਣਾ ਹੈਲੀਕਾਪਟਰ ਦੇ ਦਿੱਤਾ। ਉਹ ਹੈਲੀਕਾਪਟਰ 'ਚ ਕੀ ਆ, ਉੱਪਰੋਂ ਪਾਣੀ ਸੁੱਟ ਜਾਂ ਤੇ ਉਹਨੂੰ ਕਿਸੇ ਪ੍ਰੋਪਰ ਰੱਸੇ ਨਾਲ ਲਮਕਾਇਆ ਜਾਵੇ, ਕਿਸੇ ਦੇ ਘਰ ਪਹੁੰਚਾਇਆ ਜਾਵੇ। ਉੱਥੇ ਪਸ਼ੂ ਜਾਨਵਰ ਮਰੇ ਪਏ ਆ, ਲੋਕਾਂ ਦਾ ਗੰਦ ਮੰਦ ਬਹਿ ਰਿਹਾ ਆ, ਉਹਦੇ ਵਿੱਚ ਰਾਸ਼ਨ ਸਿੱਟ ਰਹੇ ਆ ਤੇ ਲੋਕੀ ਉਹ ਰਾਸ਼ਨ ਥੋੜੀ ਚੁੱਕ ਕੇ ਖਾਵਾਂਗੇ। ਤੇ ਇਸ ਕਰਕੇ ਮੈਂ ਹਰ ਹੱਥ ਜੋੜ ਕੇ ਬੇਨਤੀ ਕਰਦਾ ਆ, ਇੱਕ ਸਭ ਤੋਂ ਮੇਰੀ ਜਿਹੜੀ ਜ਼ਰੂਰੀ ਇੱਕ ਮੇਰੀ ਮੈਂ ਹੱਥ ਜੋੜ ਕੇ ਸਾਰੇ ਬੇਨਤੀ ਹੈ ਵਪਾਰੀ ਲੋਕਾਂ ਨੂੰ, ਜਿਹੜੇ ਵਪਾਰੀ ਲੋਕ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੁੱਟ ਮਚਾਈ ਪਈ ਆ। ਮੈਂ ਪਰਸੋਂ ਗਿਆ ਤਰਪੈਲਾ ਲੈਣ, 130 ਰੁਪਏ ਕਿਲੋ ਮੈਨੂੰ ਤਰਪੈਲ ਮਿਲੀ। ਕੱਲ ਉਹੀ ਤਰਪੈਲਾਂ ਬਿਨਾਂ ਕਟਿੰਗ ਤੋਂ ਮੈਨੂੰ 145, 150 ਰੁਪਏ ਮਿਲੀ। ਹਾਲਗੇਟ ਵਾਲਿਆਂ ਨੇ ਇੰਨੀ ਲੁੱਟ ਮਚਾਈ ਪਈ ਆ ਉੱਥੇ। ਮੈਂ ਪ੍ਰਸ਼ਾਸਨ ਨੂੰ, ਡੀਸੀ ਮੈਡਮ ਨੂੰ ਵੀ ਮੈਂ ਬੇਨਤੀ ਕਰਦਾ ਆ ਕਿ ਉਹਨਾਂ ਦੇ ਬਹੁਤ ਸਖਤ ਐਕਸ਼ਨ ਲਿੱਤਾ ਜਾਵੇ, ਜੋ ਕਿ ਜਿਹੜੀ ਲੁੱਟ ਆ ਇਹਨੂੰ ਖਤਮ ਕੀਤਾ ਜਾਵੇ। ਬਾਕੀ ਪੰਜਾਬੀ ਪੰਜਾਬੀ ਦੇ ਕੰਮ ਆਉਣਾ ਆ, ਪੰਜਾਬੀ ਪੰਜਾਬੀ ਦੇ ਕੰਮ ਆਉਣਾ ਆ। ਕਿਸੇ ਸਰਕਾਰ ਨੇ, ਭਾਵੇਂ ਉਹ ਸੈਂਟਰ ਗਵਰਨਮੈਂਟ ਆ, ਭਾਵੇਂ ਉਹ ਪੰਜਾਬ ਗਵਰਨਮੈਂਟ ਆ ਜਾਂ ਅਦਰ ਸਟੇਟ ਦੇ ਗਵਰਨਮੈਂਟ, ਕਿਸੇ ਨੇ ਕੋਈ ਸਾਡੇ ਦਾ ਲੋਲੀਪੌਪ ਦੇ ਰਹੀਆਂ, ਸਾਰੀਆਂ ਸਰਕਾਰਾਂ ਲੋਲੀਪੌਪ ਦੇ ਰਹੀਆਂ ਆ। ਇਹ ਐਨਜੀਓ, ਇਹ ਸੰਸਥਾ, ਇਹ ਪੰਜਾਬੀ ਲੋਕ, ਭਾਵੇਂ ਉਹ ਸਿੱਖ ਲੋਕ ਨੇ, ਭਾਵੇਂ ਸਾਡਾ ਐਸਸੀ ਭਾਈਚਾਰਾ ਜੇ, ਭਾਵੇਂ ਸਾਡਾ ਹਿੰਦੂ ਭਾਈਚਾਰਾ, ਉਹੀ ਪੰਜਾਬ ਵਾਸਤੇ ਖੜੇ ਹੋਏ ਆ, ਕੋਈ ਕਿਸੇ ਵਾਸਤੇ ਨਹੀਂ ਖੜਾ ਹੋਇਆ। ਤੇ ਲੋਕਾਂ ਨੂੰ ਮੈਂ ਇੱਕ ਬੇਨਤੀ ਕਰਦਾ, ਆਪਣੇ ਘਰਾਂ ਵਿੱਚੋਂ ਨਿਕਲ ਕੇ ਉਹਨਾਂ ਦਾ ਹਾਲਾਤ ਵੇਖੋ, ਉੱਥੇ ਐਮਰਜੈਂਸੀ ਦੇ ਹਾਲਾਤ ਹੋਏ ਪਏ ਇਸ ਟਾਈਮ ਪੰਜਾਬ ਦੇ ਵਿੱਚ।
ਆਪਾਂ ਜਿਹੜੇ ਸ਼ਹਿਰਾਂ ਦੇ ਵਿੱਚ ਵਪਾਰੀ ਲੋਕ ਆ ਨਾ, ਆਪਾਂ ਲੁੱਟ ਲਏ ਉਹਨਾਂ ਨੂੰ। ਉੱਥੇ ਜਾ ਕੇ ਵੇਖੋ, ਐਮਰਜੈਂਸੀ ਹੋਈ ਪਈ ਆ, ਐਮਰਜੈਂਸੀ ਲੱਗੀ ਪਈ ਆ। ਇੰਨਾ ਇੰਨਾ ਪਾਣੀ, ਛੋਟੇ ਛੋਟੇ ਬੱਚੇ ਡੁੱਬ ਰਹੇ ਆ। ਲੋਕੀ ਮੈਂ ਵੇਖ ਰਿਹਾ ਮੋਢਿਆਂ ਤੇ ਬੱਚਿਆਂ ਨੂੰ ਲੈ ਕੇ ਲੰਘਣ ਆ। ਉਹਨਾਂ ਕੋਲ ਜਾਣ ਵਾਸਤੇ ਬੇੜੀਆਂ, ਹੁਣ ਚਲੋ ਆ ਕੱਲ ਦੀਆਂ 10 ਬੋਟਾਂ ਆਈਆਂ ਜੇ ਜਲੰਧਰੋਂ ਆਈਆਂ ਆ, ਠੀਕ ਆ। ਉੱਥੇ ਬੇੜੀਆਂ ਦੀ ਬੜੀ ਸਖਤ ਲੋੜ ਆ, ਓਡੋਮਾਸ ਚਾਹੀਦੀ ਆ, ਉੱਥੇ ਮੱਛਰਦਾਨੀਆਂ ਚਾਹੀਦੀਆਂ, ਉੱਥੇ ਦਵਾਈਆਂ ਚਾਹੀਦੀਆਂ। ਹੁਣ ਉੱਥੇ ਗੈਸ ਆਪਣਾ ਇਨਫੈਕਸ਼ਨ, ਪੇਟ ਦੀ ਇਨਫੈਕਸ਼ਨ ਵਾਸਤੇ ਓਡੋਮਾਸ, ਮੱਛਰਦਾਨੀਆਂ ਤੇ ਬੁਖਾਰ ਦੀਆਂ ਦਵਾਈਆਂ ਦੀ ਬਹੁਤ ਸਖਤ ਲੋੜ ਆ। ਉਹਦੇ ਤਰਪਾਲਾਂ ਦੀ ਲੋੜ ਆ, ਉੱਥੇ ਡੈਪਰਾਂ ਦੀ ਲੋੜ ਆ ਕਿ ਰਾਸ਼ਨ ਉੱਤੇ ਸੁੱਕੀ ਸਮੱਗਰੀ ਹੋਵੇ ਚਾਹੇ ਗਿੱਲੀ ਸਮੱਗਰੀ ਬਹੁਤ ਪਹੁੰਚ ਚੁੱਕਾ ਆ, ਪਰ ਉੱਥੇ ਜਿਹੜੀ ਲੋੜ ਆ ਇਸ ਟਾਈਮ ਸਾਨੂੰ ਸਖਤ ਲੋੜ ਦਵਾਈਆਂ ਦੀ ਲੋੜ ਹੈਗੀ। ਉੱਥੇ ਆਪਾਂ ਨੂੰ ਲੋੜ ਹੈਗੀ ਹੈ, ਤਰਪਾਲਾਂ ਦੀ ਲੋੜ ਹੈਗੀ ਆ ਤੇ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਖੜਨ ਦੀ ਲੋੜ ਆ, ਠੀਕ ਆ। ਤੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਆ ਕਿ ਵੱਧ ਚੜ ਕੇ ਆਪਣੇ ਘਰਾਂ 'ਚ ਨਿਕਲੋ ਤੇ ਹਿੱਸਾ ਪਾਓ, ਜਿੰਨਾ ਵੀ ਆਪਣੇ ਕੋਲ ਤਿਲ ਫੁੱਲ ਸਰਦਾ ਦਾ ਪੁੱਜੇ ਸਕੇ ਸੇਵਾ ਕਰੀਏ।
ਜੀ ਬਿਲਕੁਲ, ਜਿਹੜੇ ਨੌਜਵਾਨ ਹੈ ਉਹਨਾਂ ਦਾ ਵੀ ਕਹਿਣਾ ਕਿ ਅਸੀਂ ਕਈ ਪਿਛਲੇ ਦਿਨਾਂ ਤੋਂ ਜਿਹੜਾ ਉੱਥੇ ਵੱਧ ਚੜ ਕੇ ਕੰਮ ਕਰ ਰਹੇ ਹਾਂ, ਬਟ ਜਿੱਥੇ ਹੀ ਇਹੋ ਜਿਹੀ ਮੁਸੀਬਤ ਦਾ ਜਿਹੜੀ ਹੈ ਚੱਲ ਰਹੀ ਹੈ, ਉੱਥੇ ਹੀ ਦੂਸਰੀ ਤਰਫ ਜਿਹੜੀ ਮਾਰਕੀਟਿੰਗ ਜਿਹੜੀ ਹੈ, ਲੋਕ ਜਿਹੜੀ ਹੈ ਬਲੈਕ ਮਾਰਕੀਟਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਡੀਸੀ ਮੈਡਮ ਵੱਲੋਂ ਵੀ ਇਸ ਚੀਜ਼ ਤੇ ਜਿਹੜੀ ਹੈ ਸਖਤ ਕਾਰਵਾਈ ਕਰਨ ਦੀ ਵੀ ਜਿਹੜੀ ਹੈ ਉਹ ਗੱਲ ਕੀਤੀ ਗਈ ਹੈ। ਦੂਸਰੀ ਤਰਫ ਅਗਰ ਅਜਨਾਲੇ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਅਜਨਾਲੇ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਵੱਲੋਂ ਵੀ ਦੁਕਾਨ ਇਕੱਲੀ ਇਕੱਲੀ ਦੁਕਾਨ ਤੇ ਜਾ ਕੇ ਕਿਹਾ ਗਿਆ ਸੀ ਕਿ ਅਗਰ ਕੋਈ ਤੁਹਾਡੇ ਕੋਲੋਂ ਸਮਾਨ ਲੈਣ ਲਈ ਆਂਦਾ, ਰਾਹਤ ਸਮੱਗਰੀ ਲੈਣ ਲਈ ਆਂਦਾ ਵਾ, ਕਿਸੇ ਨੂੰ ਵੀ ਜਿਹੜਾ ਵਾ ਬਲੈਕ ਮਾਰਕੀਟਿੰਗ ਦਾ ਰੇਟ ਨਾ ਲਗਾਇਆ ਜਾਵੇ, ਜੈਨੂਅਨ ਰੇਟ ਲਗਾਏ ਜਾਣ, ਜੋ ਕਿ ਇਸ ਮੁਸੀਬਤ ਦੀ ਘੜੀ ਦੇ ਵਿੱਚ ਅਸੀਂ ਇੱਕ ਦੂਸਰੇ ਦੇ ਨਾਲ ਡਟ ਕੇ ਖੜੇ ਹੋ ਸਕੀਏ। ਤੁਸੀਂ ਦੇਖਦੇ ਰਹੋ ਪਬਲਿਕ ਦਿਲਾਸਾ, ਮੁਕੇਸ਼ ਬਾਵਾ, ਅੰਮ੍ਰਿਤਸਰ।